ਬੇਸ਼ੱਕ ਭਾਰਤ ਤੇ ਪਾਕਿਸਤਾਨ ਵਿਚਾਲੇ ਸੀਜ਼ਫਾਇਰ ਹੋ ਚੁੱਕਿਆ, ਹਾਲਾਂਕਿ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਵੀ ਕੀਤੀ ਗਈ ਸੀ, ਪਰ ਹੁਣ ਮਾਹੌਲ ਬਿਲਕੁਲ ਸ਼ਾਂਤਮਈ ਹੈ। ਹਰ ਪਾਸੇ ਇਹੀ ਦੁਆਵਾਂ ਅਰਦਾਸਾਂ ਹੋ ਰਹੀਆਂ ਸੀ ਕਿ ਇਹ ਜੰਗ ਰੁਕ ਜਾਵੇ, ਤਾਂ ਜੰਗ ਰੁਕ ਚੁੱਕੀ ਹੈ। ਪਰ ਦੁਬਾਰਾ ਕਿਸੇ ਵੇਲੇ ਵੀ ਮਾਹੌਲ ਖਰਾਬ ਨਾ ਹੋਵੇ, ਇਹਦੇ ਲਈ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਤੇ ਉਪਰਾਲੇ ਕੀਤੇ ਜਾ ਰਹੇ ਨੇ। ਪਰ ਖੁਦਾ ਨਾ ਖਾਸਤਾ ਜੇਕਰ ਦੁਬਾਰਾ ਕੋਈ ਅਜਿਹਾ ਮਾਹੌਲ ਬਣਦਾ, ਤਾਂ ਉਸ ਤੋਂ ਪਹਿਲਾਂ ਸੁਚੇਤ ਰਹਿਣ ਦੇ ਲਈ ਹਰ ਇੱਕ ਇਨਸਾਨ ਨੂੰ ਆਪਣੀ ਸੁਰੱਖਿਆ ਕਿਵੇਂ ਕਰਨੀ ਹੈ, ਇਸ ਦੇ ਲਈ ਪੂਰੀ ਜਾਣਕਾਰੀ ਦਿੱਤੀ ਆ ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਇਹ ਸਮਝਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਸੁਰੱਖਿਆ ਕਰ ਸਕਦੇ ਹੋ, ਜੇਕਰ ਕੋਈ ਮਿਜ਼ਾਈਲ ਡਿੱਗਦੀ ਆ ਤਾਂ ਉਸ ਦੇ ਕੋਲ ਨਹੀਂ ਜਾਣਾ, ਹੋਰ ਕਿਹੜੀਆਂ ਗੱਲਾਂ, ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਤੇ ਦੂਜਿਆਂ ਦੀ ਮਦਦ ਕਰ ਸਕਦੇ ਹੋ। ਡਾਕਟਰ ਬਲਬੀਰ, ਪੰਜਾਬ ਦੇ ਸਿਹਤ ਮੰਤਰੀ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ।
ਇੱਕ ਮਿੰਟ ਜੀ ਸਰ, ਅੱਜ ਟ੍ਰੇਨਿੰਗ
ਜੀ, ਇਹ ਜਿਸ ਤਰ੍ਹਾਂ ਜੋ ਹਾਲਾਤ ਸੀਗੇ ਜੀ ਪੰਜਾਬ ਦੇ ਵਿੱਚ ਉਚੇਚੇ ਤੌਰ ਤੇ ਔਰ ਦੇਸ਼ ਦੇ ਵਿੱਚ ਜਿਹੜੇ ਸੀ, ਜਿਸ ਤਰ੍ਹਾਂ ਦਾ ਕੋਈ ਆਪਣਾ ਇੱਕ ਯੁੱਧ ਚੱਲ ਰਿਹਾ ਸੀਗਾ, ਹੁਣ ਸੀਜ਼ ਫਾਇਰ ਜਾਣੀ ਯੁੱਧ ਵਿਰਾਮ ਹੋ ਗਿਆ ਹੋਇਆ। ਤੇ ਮੈਨੂੰ ਲੱਗਿਆ ਵੀ ਇਹ ਜਿਹੜੀ ਲੋੜ ਹੈ ਆਪਾਂ ਨੂੰ, ਜਦੋਂ ਐਕਚੁਅਲ ਲੜਾਈ ਹੋਈ ਹੈ ਤਾਂ ਸਾਨੂੰ ਲੋੜ ਪਈ ਹੈ ਤੇ ਆਪਾਂ ਉਸ ਵੇਲੇ ਤਿਆਰੀ ਕਰ ਰਹੇ ਸੀ, ਪਹਿਲਾਂ ਹੋਣੀ ਚਾਹੀਦੀ ਆ। ਸੋ ਮੈਂ ਇਸ ਪ੍ਰੋਗਰਾਮ ਨੂੰ ਔਨ ਰੱਖਿਆ। ਇਹ ਸ਼ੁਰੂਆਤ ਹੈ ਇੱਕ। ਅਸੀਂ ਜਿਹੜਾ ਹੈਗਾ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਤਾਂ ਜਿਹੜੇ ਬੰਦਿਆਂ ਨੇ ਇਸ ਯੁੱਧ ਦੇ ਵਿੱਚ ਆਪਣੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਮਤਲਬ ਸ਼ਹੀਦ ਹੋਏ ਆ ਔਰ ਜਿਹੜੇ ਸਾਡੇ ਸਿਕਿਉਰਿਟੀ ਫੋਰਸਸ ਨੇ ਜਿਹੜੇ ਮਤਲਬ ਆਪਣੇ ਇੰਜਰ ਹੋਏ ਆ ਜਾਂ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਜੀ। ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸਾਡੀ ਜਿਹੜੀ ਹੈਗੀ ਆ ਦਿਲ ਦੀ ਹਮਦਰਦੀ ਆ ਔਰ ਜਿਹੜੇ ਇੰਜਰਡ ਹੈਗੇ ਆ, ਉਹਨਾਂ ਵਾਸਤੇ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਔਰ ਅਸੀਂ ਉਹਨਾਂ ਵਾਸਤੇ ਪ੍ਰੇਅਰਸ ਵੀ ਕਰਦੇ ਹਾਂ ਕਿ ਉਹ ਸਿਹਤਯਾਬ ਹੋ ਕੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾਣ। ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਪੂੰਛ ਤੋਂ ਔਰ ਕੁਝ ਜਿਹੜੇ ਹੈਗੇ ਆ ਫਿਰੋਜ਼ਪੁਰ ਤੋਂ ਜਿਹੜੇ ਹੈਗੇ ਆ, ਉਹ ਹਸਪਤਾਲ ਦੇ ਵਿੱਚ ਜਿਹੜੇ ਹੈਗੇ ਆ ਬੜੇ ਸੀ ਕ੍ਰਿਟੀਕਲੀ ਇੰਜਰਡ ਆ। ਤੇ ਸਾਡੇ ਮਿਨਿਸਟਰਸ, ਅੱਜ ਮੁੱਖ ਮੰਤਰੀ ਸਾਹਿਬ ਵੀ ਜਾ ਰਹੇ ਉਹਨਾਂ ਦੀ ਖਬਰ ਲੈਣ। ਔਰ ਇਹ ਪੰਜਾਬ ਇਹ ਪਹਿਲਾ ਸੂਬਾ ਹੈ ਜਿਨ੍ਹਾਂ ਨੇ ਕਿਹਾ ਵੀ ਜਿਹੜੇ ਵਿਕਟਿਮਸ ਆਫ ਵਾਰ ਤੇ ਵਿਕਟਿਮ ਆਫ ਟੈਰਰਿਜ਼ਮ, ਜਿਹੜੇ ਅੱਤਵਾਦ ਜਾਂ ਲੜਾਈ ਦੇ ਵਿੱਚ ਜਿਹੜੇ ਬੰਦੇ ਜ਼ਖਮੀ ਹੋਣਗੇ, ਉਹਨਾਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਕਰਾਏਗੀ। ਬੰਦਾ ਚਾਹੇ ਉਹ ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਸੂਬੇ ਦਾ ਵੀ ਹੋਵੇ, ਜੇ ਉਹ ਵਾਰ ਵਿਕਟਿਮ ਹੈ, ਟੈਰਰਿਸਟ ਵਿਕਟਿਮ, ਉਹਨਾਂ ਦਾ ਇਲਾਜ ਫ੍ਰੀ ਹੋਏਗਾ, ਹਸਪਤਾਲ ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ। ਔਰ ਸਾਰੇ ਪ੍ਰਾਈਵੇਟ ਹਸਪਤਾਲ, ਆਈਐਮਏ, ਜਿੰਨੇ ਕਾਰਪੋਰੇਟ ਹਸਪਤਾਲ ਹੈ, ਸਾਡੇ ਗਵਰਨਮੈਂਟ ਦੇ ਹਸਪਤਾਲ ਹੈ। ਔਰ ਪ੍ਰਾਈਵੇਟ ਵਾਲਿਆਂ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਜੀ, ਕੋਈ ਗੱਲ ਨਹੀਂ, ਅਸੀਂ ਕਰਾਂਗੇ, ਬਟ ਅਸੀਂ ਉਹਨਾਂ ਨੂੰ ਰੀਇੰਬਰਸ ਕਰਾਂਗੇ ਗਵਰਨਮੈਂਟ ਵੱਲੋਂ।
ਸਰ, ਕਿੰਨੀ ਕੁ ਕੈਜੂਅਲਟੀ ਹੋਈ ਹੈ ਤੇ ਕਿੰਨੇ ਕੁ ਇੰਜਰਡ ਨੇ?
ਦੇਖੋ, ਇਹ ਜਿਹੜੇ ਤੁਹਾਡੇ, ਮੈਂ ਉਹਨੂੰ ਫੋਲੋ ਕਰਦਾ, ਜਿਹੜੇ ਤੁਹਾਡੇ ਡਿਫੈਂਸ ਵਾਲੇ ਪ੍ਰੈਸ ਕਾਨਫਰੰਸ ਕਰਦੇ ਆ, ਉਹ ਆਪਣੇ ਜਿਹੜੇ ਇੰਜਰਡ ਹੋਇਆ ਜਿਹੜੇ ਫਿਰੋਜ਼ਪੁਰ ਚੋਂ ਤਿੰਨ ਹੈਗੇ ਆ ਫੌਜੀਆਂ ਦਾ, ਇੱਕ ਤਾਂ ਆਪਣੇ ਹਰਿਆਣੇ ਤੋਂ ਸੀਗਾ ਜੀ, ਇੱਕ ਮੈਂ ਦੋ ਤਿੰਨ ਦਾ ਪੜ੍ਹਿਆ ਮੈਂ, ਔਰ ਮੈਨੂੰ ਐਗਜ਼ੈਕਟ ਨੰਬਰ ਜਿਹੜਾ ਹੈਗਾ ਜੋ ਫੌਜ ਵਾਲੇ ਉਹਨਾਂ ਦੀ ਪ੍ਰੈਸ ਬਰੀਫਿੰਗ ਹੁੰਦੀ ਆ, ਸੋ ਆਪਾਂ ਉਸੇ ਨੂੰ ਫੋਲੋ ਕਰੀਏ, ਆਪਣੇ ਕੋਲੇ ਹੋਰ ਕੋਈ ਅਥੈਂਟਿਕ ਸੋਰਸ ਨਹੀਂ ਹੈ। ਮੈਂ ਅੱਜ ਦੀ ਜਿਹੜੀ ਗੱਲ ਹੈ ਇਹ ਜ਼ਿਆਦਾ ਇੰਪੋਰਟੈਂਟ ਹੈ। ਇਹਨੂੰ ਸਿਵਲ ਡਿਫੈਂਸ ਵਲੰਟੀਅਰਸ ਕਹਿੰਦੇ ਆ। ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਹੈ ਕਿ ਜਦੋਂ ਕਿਤੇ ਕੋਈ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਿਹੜੀਆਂ ਹੈਗੀਆਂ ਕਿਤੇ ਡਰੋਨਸ ਦੇ ਵਰ ਸ਼ਾਟ ਡਾਊਨ ਤੇ ਕਈ ਜਗ੍ਹਾ ਤੇ ਮਿਜ਼ਾਈਲਸ ਵੀ ਗਿਰੀਆਂ ਤੇ ਲੋਕ ਜ਼ਖਮੀ ਵੀ ਹੋਏ ਆ। ਉਹਦੇ ਵਿੱਚ ਸਿਵਲ ਡਿਫੈਂਸ ਵਲੰਟੀਅਰਸ ਦਾ ਜਿਹੜਾ ਕੰਮ ਹੁੰਦਾ, ਇਹ ਉਹਦੇ 'ਚ ਇਹ ਹੁੰਦਾ ਕਿ ਪਹਿਲੀ ਗੱਲ ਤਾਂ ਇਹ ਵੀ ਉਹਨਾਂ ਨੇ ਫਸਟ ਏਡ ਦੇਣੀ ਆ ਬੰਦੇ ਨੂੰ। ਜੇ ਬਲੀਡਿੰਗ ਹੋ ਰਹੀ ਆ, ਬਲੀਡਿੰਗ ਸਟਾਪ ਕਰ ਸਕਦੇ ਆ। ਜੇ ਕਿਸੇ ਨੂੰ ਸਾਹ ਨਹੀਂ ਆ ਰਿਹਾ ਤਾਂ ਉਹਦਾ ਏਅਰ ਪੈਸੇਜ ਕਲੀਅਰ ਕਰਨਾ ਔਰ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਨਾ। ਔਰ ਦੂਜੀ ਗੱਲ ਇਹ ਆ ਵੀ ਕਿਤੇ ਕੋਈ ਮਿਜ਼ਾਈਲ ਗਿਰ ਗਈ ਹੋਈ ਆ, ਉਹ ਜੇ ਐਕਸਪਲੋਡ ਨਹੀਂ ਹੋਈ, ਉਹ ਪਤਾ ਨਹੀਂ ਵੀ ਐਕਸਪਲੋਡ ਹੋਈ ਆ ਕਿ ਨਹੀਂ ਹੋਈ, ਜਾਂ ਉਹਦੇ 'ਚ ਕੋਈ ਸੈਕੰਡ ਬੰਬ ਤਾਂ ਨਹੀਂ ਹੈ ਜਾਂ ਕੋਈ ਹੋਰ ਤਾਂ ਨਹੀਂ ਹੈ, ਉਹਨੂੰ ਕਾਰਡਨ ਕਹਿੰਦੇ ਆ ਜੀ। ਜਿਹੜੇ ਸਿਵਲ ਡਿਫੈਂਸ ਵਲੰਟੀਅਰਸ ਆ, ਉਹ ਪਹਿਲੀ ਕਾਰਡਨ ਕਰਨਗੇ ਜਿਹੜੀ ਕਿ 1.5 ਕਿਲੋਮੀਟਰ ਤੇ ਹੋਏਗੀ। ਫਿਰ ਉਸ ਤੋਂ ਬਾਅਦ ਪੁਲਿਸ, ਸਟੇਟ ਪੁਲਿਸ ਆਏਗੀ ਜਿਹੜੀ 500 ਮੀਟਰ ਤੇ ਕਰੇਗੀ ਔਰ ਉਸ ਤੋਂ ਬਾਅਦ ਜਿਹੜੀ ਮਿਲਟਰੀ ਆਏਗੀ, ਉਹ ਬੰਬ ਸਕੁਐਡ ਜਿਹੜਾ ਡਿਸਪੋਜ਼ਲ ਸਕੁਐਡਸ ਹੁੰਦੇ ਆ ਉਹਨਾਂ ਕੋਲ, ਸਾਰੀ ਮਸ਼ੀਨਰੀ ਹੁੰਦੀ ਆ, ਉਹ ਫਿਰ ਜਾ ਕੇ ਉਹਨੂੰ ਡਿਫਿਊਜ਼ ਕਰਦੇ ਆ। ਸੋ ਉਹਦੇ ਨਾਲ ਕੀ ਹੁੰਦਾ ਕਿ ਕਈ ਵਾਰੀ ਬੰਦੇ ਜਿਹੜੇ ਤਮਾਸ਼ਾ ਦੇਖਦੇ ਦੇਖਦੇ ਮਤਲਬ ਉਹਦੀ ਲਪੇਟ 'ਚ ਆ ਜਾਂਦੇ ਆ। ਸੋ ਇਸੇ ਤਰ੍ਹਾਂ ਜੇ ਕੋਈ ਫਾਇਰ ਦੇ ਵਿੱਚ ਬੰਦੇ ਫਸੇ ਹੋਏ ਆ, ਉਹਨਾਂ ਨੂੰ ਕੱਢਣਾ, ਹੜ੍ਹਾਂ ਦੇ ਵਿੱਚ ਫਸੇ ਹੋਏ ਆ, ਇਹਨਾਂ ਨੇ ਦੂਜੇ ਵੀ ਕਰਨੇ ਹੁੰਦੇ ਆ ਪੀਸ ਟਾਈਮ ਤੇ ਵੀ, ਕੋਈ ਫਲੱਡਸ ਹੋਣ, ਅਰਥਕੁਏਕ ਹੋਣ, ਕੋਈ ਟੈਰਰਿਸਟ ਵਾਇਲੈਂਸ ਹੋ ਜਾਏ ਜਾਂ ਕੋਈ ਵੀ ਮਤਲਬ ਵਾਇਲੈਂਸ ਦੇ ਵਿੱਚ ਵੀ ਤੇ ਪੀਸ ਟਾਈਮ ਦੇ ਉੱਤੇ ਵੀ ਜਿਹੜੀ ਕੋਈ ਨੈਚੁਰਲ ਕੈਲਾਮਿਟੀ ਹੋਵੇ, ਉਹਦੇ 'ਚ ਫਸੇ। ਇਹ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਇਹਨਾਂ ਨੂੰ, ਫਸਟ ਏਡ ਦੀ ਟ੍ਰੇਨਿੰਗ, ਰੈਸਕਿਊ ਕਿੱਦਾਂ ਕਰਨਾ ਹੈ ਤੇ ਉਹਨਾਂ ਨੂੰ ਜਿਹੜਾ ਜਿਵੇਂ how to mobilize help, ambulances ਮੰਗਾਉਣੀਆਂ, ਫਾਇਰ ਬ੍ਰਿਗੇਡ ਮੰਗਾਉਣੀਆਂ ਔਰ ਜਿਹੜੇ ਪੇਸ਼ੈਂਟਸ ਇੰਜਰਡ ਆ ਉਹਨਾਂ ਨੂੰ ਹਸਪੀਟਲ ਸ਼ਿਫਟ ਕਰਨਾ ਔਰ ਹਸਪੀਟਲ ਨੂੰ ਪਹਿਲਾਂ ਇਨਫੋਰਮ ਕਰਨਾ। ਇਹ ਇੱਕ ਡਿਸਿਪਲਿਨ ਫੋਰਸ ਹੈ ਜਿਹੜੀ ਅਸੀਂ ਡਿਸਾਈਡ ਕੀਤਾ ਕਿ ਪੰਜਾਬ ਦੇ ਹਰ ਪਿੰਡ ਵਿੱਚ, ਹਰ ਮੁਹੱਲੇ ਦੇ ਵਿੱਚ। ਮੈਂ ਹੁਣ ਇਹ ਜਿਹੜੀ ਪ੍ਰੋਸੈਸ ਹੈ ਇਹਨੂੰ ਅਸੀਂ ਕੰਟੀਨਿਊ ਕਰਾਂਗੇ। ਅਸੀਂ ਚਾਹੇ ਜਿਹੜੀ ਅੱਛੀ ਗੱਲ ਹੈ ਕਿ ਵਾਰ ਖਤਮ ਹੋ ਗਈ ਆ, ਹੁਣ ਪੀਸ ਟਾਈਮ ਦੇ ਵਿੱਚ ਸਾਨੂੰ ਸੌਖਾ ਵੀ ਹੋਏਗਾ ਥੋੜ੍ਹਾ ਜਿਹਾ। ਪਹਿਲਾਂ ਤਾਂ ਮੈਂ ਡਰਦਾ ਸੀਗਾ ਕਿ ਮੈਂ ਬੱਚੇ ਇਕੱਠੇ ਕੀਤੇ ਹੋਣ, ਬਾਈ ਚਾਂਸ ਉੱਥੇ ਕੋਈ ਮਿਸਹੈਪ ਹੋ ਜਾਏ, ਕੋਈ ਬੰਦਾ ਕੋਈ ਹੋ ਜਾਏ, ਤਾਂ ਥੋੜ੍ਹਾ ਜਿਹਾ ਰਿਸਟ੍ਰੇਂਟ ਸੀਗਾ ਮੇਰੇ ਉੱਤੇ ਵੀ। ਤੇ ਹੁਣ ਕਿਉਂਕਿ ਪੀਸ ਹੈਜ਼ ਰਿਟਰਨ ਤੇ ਇੱਕ ਵਾਰੀ ਸੀਜ਼ ਫਾਇਰ ਹੋਈ ਆ, ਸੋ ਇਸ ਓਪਰਚੁਨਿਟੀ ਨੂੰ ਯੂਜ਼ ਕਰਕੇ ਅਸੀਂ ਇਹ ਜਿਹੜੀ ਇੱਕ ਡਿਸਿਪਲਿਨ ਫੋਰਸ ਆ, ਜਿਹੜੀ ਕਿਸੇ ਵੀ ਨੈਚੁਰਲ ਕੈਲਾਮਿਟੀ ਜਾਂ ਮੈਨ ਮੇਡ ਕੈਲਾਮਿਟੀ ਆ, ਉਹਦੇ ਵਾਸਤੇ ਅਸੀਂ ਤਿਆਰ ਕਰ ਰਹੇ ਹਾਂ। ਇਹ ਸਾਡੇ ਜਿਹੜੇ ਬੱਚੇ, ਚਾਹੇ ਇਹ ਇੰਟਰਨਸ ਹੈ ਜੀ, ਡਾਕਟਰਸ ਹੈਗੇ ਆ ਜਿਹੜੇ, ਇਹਨਾਂ ਨੂੰ ਐਡਵਾਂਸ ਲਾਈਫ ਸਪੋਰਟ, ਨਰਸਿੰਗ ਨੂੰ ਐਡਵਾਂਸ ਲਾਈਫ ਸਪੋਰਟ, ਪਲੱਸ ਇਹਨਾਂ ਨੂੰ ਬੇਸਿਕ ਲਾਈਫ ਸਪੋਰਟ ਹੈ। ਬੇਸਿਕ ਲਾਈਫ ਸਪੋਰਟ ਅਸੀਂ ਹਰ ਕਾਲਜ, ਹਰ ਸਕੂਲ ਦਾ ਬੱਚਾ ਜਿਹੜਾ ਪਲੱਸ 2 ਕਰੇਗਾ, ਹਰ ਬੱਚਾ ਜਿਹੜਾ ਕੋਈ ਨਾ ਕੋਈ ਡਿਗਰੀ ਕਰੇਗਾ, ਚਾਹੇ ਉਹ ਇੰਜੀਨੀਅਰਿੰਗ ਦੀ ਹੋਵੇ, ਆਰਟਸ ਦੀ ਹੋਵੇ, ਮੈਡੀਕਲ ਦੀ ਹੋਵੇ ਜਾਂ ਕੋਈ ਹੋਰ ਕਿਸੇ ਵੀ ਸਟਰੀਮ ਦੀ ਜਿਹੜੀ ਮਤਲਬ ਕੰਪਿਊਟਰ ਦੀ ਹੋਵੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹੈਗੀ ਆ ਬੇਸਿਕ ਲਾਈਫ ਸਪੋਰਟ ਉਹਨਾਂ ਨੂੰ ਤੇ ਜਿਹੜਾ ਫਸਟ ਏਡ ਹੈ ਉਹ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ।
ਸਰ, ਜਿਸ ਤਰ੍ਹਾਂ ਕਿ ਸੀਜ਼ ਫਾਇਰ ਦੀ ਉਲੰਘਣਾ ਇੱਕ ਵਾਰ ਫਿਰ ਪਾਕਿਸਤਾਨ ਵੱਲੋਂ ਦੁਬਾਰਾ ਕੀਤੀ ਗਈ ਹੈ ਜੀ।
ਜੀ, ਜਿਹੜੇ ਜੰਮੂ ਐਂਡ ਕਸ਼ਮੀਰ ਦੇ ਸੀਐਮ ਆ, ਉਹਨਾਂ ਨੇ ਵੀ ਟਵੀਟ ਕੀਤਾ ਸੀ ਔਰ ਸਾਡੇ ਵੀ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਪਠਾਨਕੋਟ ਤੋਂ, ਦੂਜੇ ਤੋਂ, ਉਹਦੇ ਨਾਲ ਇਹ ਸੀਗਾ ਕਿ ਅਸੀਂ ਉਸ ਵੇਲੇ ਆਲ ਪਾਰਟੀ ਮੀਟਿੰਗ ਸੀਗਾ ਜਦੋਂ when this news was broken to us, Governor ਸਾਹਿਬ ਔਰ ਸੀਐਮ ਸਾਹਿਬ ਆਲ ਪਾਰਟੀ ਮੀਟਿੰਗ ਕਰ ਰਹੇ ਸੀ। ਕੱਲ੍ਹ ਮੈਂ ਅਟੈਂਡ ਕੀਤੀ ਸੀ, ਅਮਨ ਜੀ ਕਿਤੇ ਗਏ ਹੋਏ ਸੀ ਤੇ ਉਹ ਉੱਥੇ ਸਾਨੂੰ ਇਹ ਖਬਰ ਆਈ ਸੀ। ਫਿਰ ਉਹ ਕਨਫਰਮ ਕੀਤੀ ਤੇ ਫਿਰ ਕਿਉਂਕਿ ਉਹ ਜਿਹੜਾ ਸੀਗਾ ਪ੍ਰੈਜ਼ੀਡੈਂਟ ਆਫ ਅਮਰੀਕਾ ਨੇ ਟਵੀਟ ਕੀਤੀ, ਉਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਕੀਤੀ, ਫਿਰ ਸਾਡੇ ਵੀ ਉੱਧਰੋਂ ਕਾਫੀ ਜਿਹੜੇ ਸੀਨੀਅਰ ਅਫੀਸ਼ੀਅਲ ਸੀ ਜਾਂ ਮਿਨਿਸਟਰੀ ਸੀ, ਉਹਨਾਂ ਨੇ ਉਹਨੂੰ ਟਵੀਟ ਕੀਤਾ। ਤੇ ਉਹ ਕਈ ਵਾਰੀ ਮਤਲਬ ਆਪਾਂ ਇਹ ਜਿਹੜਾ ਨੀਚੇ ਤੱਕ ਜਿਹੜੀ ਉਹ ਖਬਰ ਨਹੀਂ ਪਹੁੰਚੀ ਸੀ ਕਿਤੇ। ਤੇ ਵੈਸੇ ਕਿਉਂਕਿ 5 ਵਜੇ ਤੋਂ ਬਾਅਦ ਬੰਦ ਹੋਣੀ ਸੀ। ਇਹ ਪਾਕਿਸਤਾਨ ਤਾਂ ਹਮੇਸ਼ਾ ਹੀ ਤੁਸੀਂ ਦੇਖੋ ਵੀ ਗੜਬੜ ਕਰਦਾ, ਉਹ ਸ਼ਰਾਰਤ ਕਰਦਾ। ਘਟੀਆ ਹਰਕਤ ਸੀ ਉਹਨਾਂ ਦੀ, ਬਹੁਤ ਮਾੜੀ ਗੱਲ ਸੀ। ਜਦੋਂ ਇੱਕ ਵਾਰੀ ਸੀਜ਼ ਫਾਇਰ ਹੋ ਗਈ, ਜਦੋਂ ਅਨਾਉਂਸ ਹੋ ਗਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ। ਸਾਰੇ ਸਾਰੇ ਚੈਨਲਸ ਤੇ ਸਾਡੇ ਵੀ ਚੱਲ ਰਿਹਾ ਸੀਗਾ, ਉੱਥੇ ਵੀ ਚੱਲ ਰਿਹਾ ਸੀਗਾ। ਉਹ ਮਾੜੀ ਗੱਲ ਸੀ ਜੀ, ਪਾਕਿਸਤਾਨ ਨੇ ਵਾਇਲੇਟ ਕੀਤੀ ਹੈ ਸੀਜ਼ ਫਾਇਰ ਤੇ ਉਹਨੂੰ ਨਹੀਂ ਕਰਨੀ ਚਾਹੀਦੀ ਔਰ ਬੜੀ ਅਨਫੋਰਚੂਨੇਟ ਗੱਲ ਹੈ। ਤੁਸੀਂ ਕਹਿੰਦੇ ਆ ਵੀ ਤੁਸੀਂ ਆਪਣੇ ਦੋਸਤ ਤਾਂ ਬਦਲ ਸਕਦੇ ਹੋ, ਗੁਆਂਢੀ ਕਿੱਥੋਂ ਬਦਲੋਗੇ ਨਾ ਜੀ? ਸਾਨੂੰ ਇੱਕ ਇਹੋ ਜਿਹੇ ਗੁਆਂਢੀ ਨਾਲ ਰਹਿਣਾ ਪੈਂਦਾ ਜਿਹੜਾ ਕਿ ਰਿਲਾਇਬਲ ਨਹੀਂ ਹੈ। ਉਹਨਾਂ ਨੇ ਮਾੜੀ ਗੱਲ ਕੀਤੀ ਹੈ।
ਸਰ, ਪਾਣੀ ਦੇ ਮੁੱਦੇ ਉੱਤੇ ਵੀ, ਪਾਣੀ ਜਿਹੜਾ ਹੈਗਾ ਪਾਕਿਸਤਾਨ ਦੇ ਰਿਲੀਜ਼ ਕਰ ਦਿੱਤਾ ਹੈਗਾ।
ਦੇਖੋ, ਉਹ ਅਜੇ ਜਿਹੜਾ ਤੁਸੀਂ ਜੇ ਪੜ੍ਹਿਆ ਹੋਵੇਗਾ ਨਾ ਸਾਰਾ, ਉਹਦੇ 'ਚ ਹੈਗਾ ਕਿ ਪਾਣੀ ਦਾ ਅਜੇ ਕੁਛ ਨਹੀਂ ਹੋਇਆ ਜੀ। ਉਹ ਅਜੇ ਸਾਰਾ ਜਿਹੜਾ ਬਾਅਦ ਦੇ ਵਿੱਚ ਜੋ ਹੋਏਗਾ, ਉਹ ਬੈਠ ਕੇ ਸਾਰੀ ਗੱਲਬਾਤ ਹੋਣੀ ਹੈ ਅਜੇ। Immediately both parties, they have agreed for ceasefire ਤੇ I hope they will stick to it.
ਲੱਗਦਾ ਕਿ ਲੋਕਾਂ
ਤਰੀਕੇ ਨਾਲ ਡਰੋਨ ਉੱਧਰੋਂ ਆਏ ਸੀਗੇ ਜੀ ਪਾਕਿਸਤਾਨ ਵੱਲੋਂ ਤੇ ਹਿੰਦੁਸਤਾਨ ਨੇ ਬੜਾ ਵਧੀਆ ਤਰੀਕੇ ਨਾਲ ਉਹਨੂੰ ਰੋਕਿਆ। ਉਸ ਟੈਕਨੋਲੋਜੀ ਨੂੰ ਆਪਾਂ ਪੰਜਾਬ ਵੱਲੋਂ ਵੀ ਅਡਾਪਟ ਕੀਤਾ ਜਾ ਸਕਦਾ ਹੈ, ਕਿਉਂਕਿ ਜ਼ਿਆਦਾਤਰ ਨਸ਼ਾ ਉੱਧਰਲੀ ਸਾਈਡ ਤੋਂ ਹੀ ਆਉਂਦਾ ਜੀ, ਇੱਧਰ ਨੂੰ ਡਰੋਨ ਦੇ ਰਾਹੀਂ ਆ।
ਦੇਖੋ, ਮੈਂ ਬੜੇ ਦੁੱਖ ਨਾਲ ਕਹਿੰਦਾ, ਇਹ ਪੀੜਾ ਨਾਲ ਕਹਿੰਦਾ ਜੀ, ਕੇਂਦਰ ਸਰਕਾਰ ਨੇ ਡੈਮੋਨਸਟ੍ਰੇਟ ਕਰ ਦਿੱਤਾ ਵੀ ਜਿਹੜੀਆਂ ਵੈਪਨ ਗ੍ਰੇਡ ਡਰੋਨਸ ਹੈਗੀਆਂ ਜਾਂ ਮਿਜ਼ਾਈਲਸ ਹੈਗੀਆਂ, ਉਹਨਾਂ ਨੂੰ ਤੁਸੀਂ ਕਿਤੇ ਵੀ ਆਪਣੀ ਸਰਜ਼ਮੀਨ ਤੇ ਲੈਂਡ ਨਹੀਂ ਕਰਨ ਦਿਓਗੇ। I am sure ਕਿ ਜਿਹੜੀਆਂ ਨਾਰਕੋਟਿਕਸ ਵਾਲੀਆਂ, ਨਾਰਕੋ ਟੈਰਰਿਜ਼ਮ ਵਾਲੀਆਂ ਡਰੋਨਸ ਆ, ਕੇਂਦਰ ਸਰਕਾਰ ਕੋਲੇ ਟੈਕਨੋਲੋਜੀ ਆ, ਉਹਨਾਂ ਕੋਲੇ ਰਿਸੋਰਸਸ ਆ। ਇਹ ਸਟੇਟ ਗਵਰਨਮੈਂਟ ਦਾ ਕੰਮ ਨਹੀਂ ਹੈ। ਸਟੇਟ ਗਵਰਨਮੈਂਟ ਕਰ ਰਹੀ ਹੈ, ਸਾਡੀ ਸਰਕਾਰ ਕਰ ਰਹੀ ਹੈ। ਸਰਕਾਰ ਤੁਸੀਂ ਇੱਕ ਸਟੇਟ ਗਵਰਨਮੈਂਟ ਦਾ ਜਿਹੜੇ ਮਤਲਬ ਪੰਜਾਬ ਦਾ ਕੇਂਦਰ ਦੀ ਸਰਕਾਰ ਨਾਲ ਕੋਈ ਮੁਕਾਬਲਾ ਜੀ? ਉਹਨਾਂ ਦੇ ਕੋਲ ਸਾਰੇ ਸੈਟਲਾਈਟ ਉਹਨਾਂ ਕੋਲੇ ਆ ਜੀ, ਸਾਰੀ ਟੈਕਨੋਲੋਜੀ ਉਹਨਾਂ ਦੇ ਕੋਲ ਆ, ਫੌਜ ਉਹਨਾਂ ਕੋਲੇ ਆ, ਬੀਐਸਐਫ ਉਹਨਾਂ ਕੋਲੇ ਆ। ਮੈਨੂੰ ਲੱਗਦਾ ਉਹਨਾਂ ਨੂੰ ਜਿਹੜਾ ਹੈਗਾ ਇਹ ਕੰਮ ਕਰਨਾ ਚਾਹੀਦਾ ਕਿ ਪਾਕਿਸਤਾਨ ਤੋਂ ਹੁਣ ਇਸ ਤੋਂ ਬਾਅਦ ਕੋਈ ਨਾਰਕੋਟਿਕਸ ਵਾਲੀ ਡਰੋਨ ਵੀ ਨਹੀਂ ਆਉਣੀ ਚਾਹੀਦੀ ਔਰ ਟੈਕਨੋਲੋਜੀ ਲੱਗੀ ਉਹਨੂੰ ਲੱਗੀ ਰਹਿਣ ਦੇਣਾ ਇੱਥੇ। ਜੇ ਵੱਡੀਆਂ ਵੱਡੀਆਂ ਡਰੋਨ ਨੂੰ ਯੂਟਿਲਾਈਜ਼ ਕਰ ਸਕਦੇ, ਉਹ ਤਾਂ ਕੁਝ ਵੀ ਨਹੀਂ ਹੈ, ਉਹ ਤਾਂ ਟੌਇਜ਼ ਹੈ। ਤੇ ਇਹ ਕਰ ਸਕਦੀ ਹੈ ਕੇਂਦਰ ਸਰਕਾਰ। ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤੀ, ਮੈਨੂੰ ਨਹੀਂ ਪਤਾ। ਮੈਂ ਹੁਣ ਉਮੀਦ ਕਰਦਾ ਕਿ ਉਹ ਜ਼ਰੂਰ ਕਰਨਗੇ। ਇਸ ਤੋਂ ਸਿਵਾਏ ਜਿਹੜਾ ਬੁਨਿਆਦੀ ਢਾਂਚਾ ਹੈਗਾ ਸਾਡੇ, ਕਿਉਂਕਿ ਜਿਹੜੀ ਲੜਾਈ ਹੁੰਦੀ ਆ ਉਹਦੇ ਵਾਸਤੇ ਪੰਜਾਬ ਦੇ ਜਿਹੜੇ ਬਾਰਡਰ 6 ਸਾਡੇ ਜ਼ਿਲ੍ਹੇ ਹੈਗੇ ਆ ਜੀ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਉਹਨਾਂ ਵਾਸਤੇ ਯੁੱਧ ਦਾ ਮਤਲਬ ਕੋਈ ਹੋਰ ਹੈ ਜੀ। ਸਾਰੀ 80% ਯੁੱਧ ਤਾਂ ਇੱਥੇ ਹੁੰਦਾ ਜੀ ਸਾਰਾ, ਜਿਹੜਾ ਮਰਜ਼ੀ ਹੋਵੇ, ਜਿਹੜਾ ਇੱਥੇ ਹੁੰਦਾ ਉਹ। ਉਹਨਾਂ ਵਾਸਤੇ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ, ਜੇ ਸਾਡੇ ਕੋਲੇ ਬੰਕਰਸ ਹੈ, ਫੂਲ ਪ੍ਰੂਫ ਹੋਣੇ ਚਾਹੀਦੇ ਆ, ਉਹਨਾਂ ਦੇ ਡੰਗਰ ਵੱਛੇ ਦੀ ਵੀ ਪ੍ਰੋਟੈਕਸ਼ਨ ਹੋਣੀ ਚਾਹੀਦੀ ਆ। ਉਹਨਾਂ ਵਾਸਤੇ ਜਿਹੜੀ ਉਹਨਾਂ ਦੀ ਜ਼ਮੀਨ ਆ, ਜਿਹੜੀ ਕਿ ਕੰਡਿਆਲੀ ਤਾਰ ਤੋਂ ਅੱਗੇ ਆ, ਉਹਦੀ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਆ। ਲੋਕਾਂ ਦੇ ਘਰ ਗਿਰੇ ਆ। ਇਹ ਮਤਲਬ ਪੰਜਾਬ ਗਵਰਨਮੈਂਟ ਦੇ ਰਿਸੋਰਸਸ ਨਹੀਂ ਹੈ। ਜਿੰਨੇ ਉੱਥੇ ਡਾਕਟਰਸ ਆ, ਉੱਥੇ ਡਾਕਟਰਸ ਨਹੀਂ ਜਾਂਦੇ ਆ। ਉਹਨਾਂ ਨੂੰ ਪਹਿਲਾਂ ਇੱਕ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ। ਜਿੰਨੇ EMPLOYEES ਹੈ, ਉਹਨਾਂ ਨੂੰ ਬਾਰਡਰ ਏਰੀਆ ਅਲਾਉਂਸ ਮਿਲਣਾ ਚਾਹੀਦਾ। ਕੇਂਦਰ ਸਰਕਾਰ ਨੂੰ ਮਦਦ ਚਾਹੀਦੀ ਹੈ ਸਟੇਟ ਗਵਰਨਮੈਂਟ ਦੀ ਕਿ ਉਹਨਾਂ ਨੂੰ ਉੱਥੇ ਘਰ ਬਣਾਉਣ ਦੇ ਵਿੱਚ ਮਤਲਬ ਜਿਹੜੀਆਂ ਹੈਲਥ ਫੈਸਿਲਿਟੀਜ਼ ਅਸੀਂ ਦੇਣੀਆਂ, ਕਿਉਂਕਿ ਬੇਸ ਹਸਪੀਟਲ ਵੀ ਚਾਹੀਦੇ ਹੁੰਦੇ ਆ। ਠੀਕ ਹੈ ਜੀ, ਉਹ ਦੋ ਦੋ ਕੰਮ ਕਰਨਗੇ। ਅਸੀਂ ਆਰਮੀ ਨੂੰ ਵੀ, ਦੂਜਿਆਂ ਨੂੰ ਵੀ, ਸਾਰਿਆਂ ਨੂੰ ਟਰੀਟ ਕਰਦੇ ਹਾਂ ਤੇ ਮੈਂ ਉਮੀਦ ਕਰਦਾ ਕਿ ਜਿਹੜੀ ਬੈਟਰ ਸੈਂਸ will ਪ੍ਰਵੇਲ ਤੇ ਉਹ ਪੰਜਾਬ ਦੀ ਬਾਂਹ ਫੜਨਗੇ ਔਰ ਇਹ ਸਾਰੇ ਜਿਹੜੇ ਕੰਮ ਆ ਮੈਂ ਕਿਹਾ, ਉਹ ਸਾਰੇ ਕਰਨਗੇ।
ਸਰ, ਹੁਣ ਇਨਪੁਟਸ ਕੀ ਹੈ ਜੀ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ? ਲੱਗਦਾ ਕਿ ਲੋਕਾਂ ਨੂੰ ਹਾਲੇ ਵੀ ਅਵੇਅਰ ਰਹਿਣ ਦੀ ਜ਼ਰੂਰਤ ਹੈ ਕਿ ਪਾਕਿਸਤਾਨ ਰਾਤ ਤੋਂ ਬਾਅਦ ਰਾਤ ਨੂੰ ਫਿਰ ਕਿਤੇ
ਦੇਖੋ ਜੀ, ਮੈਂ ਮੈਂ ਸ਼ਾਇਦ ਚੰਗਾ ਤਾਂ ਨਹੀਂ ਲੱਗਦਾ ਜੀ, ਪਰ ਸਾਡਾ ਗੁਆਂਢੀ ਜਿਸ ਤਰ੍ਹਾਂ ਦਾ ਹੈਗਾ, ਆਪਾਂ ਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਨਾ ਜੀ, ਤੁਸੀਂ ਹਮੇਸ਼ਾ ਜਿਹੜੀ ਸਾਵਧਾਨੀ ਆ, ਅਸੀਂ ਆਪਣਾ ਭਾਈਚਾਰਾ, ਅਸੀਂ ਇਕੱਠੇ ਰਹੀਏ ਆਪਸ ਦੇ ਵਿੱਚ ਔਰ ਹਮੇਸ਼ਾ ਜੋ ਸਾਡਾ ਜਿਹੋ ਜਿਹਾ ਗੁਆਂਢੀ, ਆਪਾਂ ਨੂੰ ਸਾਵਧਾਨ ਰਹਿਣ 'ਚ ਕੋਈ ਹਰਜ ਨਹੀਂ ਹੈ ਜੀ। ਆਪਾਂ ਕੋਈ ਮਾੜਾ ਕੰਮ ਨਹੀਂ ਕਰਦੇ ਆ, ਬਟ ਜੇ ਗੁਆਂਢੀ ਮਾੜਾ ਹੋਵੇ ਤਾਂ ਚੁਕੰਨੇ ਰਹਿਣਾ ਚਾਹੀਦਾ ਸਾਨੂੰ।